ਤਾਂ ਇੱਕ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਉਸ ਸਮੇਂ ਟੁੱਟ ਜਾਂਦਾ ਹੈ ਜਦੋਂ ਇੱਕ ਪਰਿਵਾਰ ਵੱਲੋਂ ਕਾਫੀ ਚਾਵਾਂ ਦੇ ਨਾਲ ਆਪਣੀ ਧੀ ਨੂੰ ਸਹੁਰੇ ਪਰਿਵਾਰ ਤੋਰਿਆ ਜਾਂਦਾ ਹੈ, ਪਰ 20 ਦਿਨਾਂ ਬਾਅਦ ਅਜਿਹੀ ਮੰਦਭਾਗੀ ਖਬਰ ਉਹਨਾਂ ਕੋਲ ਪਹੁੰਚਦੀ ਹੈ ਕਿ ਪਰਿਵਾਰਿਕ ਮੈਂਬਰਾਂ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਤਾਂ ਦੱਸ ਦਿੰਦੇ ਹਾਂ ਕਿ ਮਾਮਲਾ ਜਿਹੜਾ ਹੈ ਬਰਨਾਲਾ ਦੇ ਪਿੰਡ ਨਾਰਾਇਣਗੜ੍ਹ ਸੋਹੀਆਂ ਤੋਂ ਸਾਹਮਣੇ ਆਇਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਨਵ ਵਿਆਹੁਤਾ ਨੂੰ ਸਹੁਰੇ ਪਰਿਵਾਰ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਦੋਸ਼ ਨੇ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਗਏ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਜਸਪ੍ਰੀਤ ਕੌਰ, ਜਿਸ ਦੀ ਮਹਿਜ਼ ਉਮਰ 19 ਸਾਲਾਂ ਦੀ ਦੱਸੀ ਜਾ ਰਹੀ ਹੈ, ਉਸ ਦਾ ਵਿਆਹ 20 ਦਿਨ ਪਹਿਲਾਂ ਹੀ ਪਿੰਡ ਨਾਰਾਇਣਗੜ੍ਹ ਸੋਹੀਆ ਵਿਖੇ ਕੀਤਾ ਗਿਆ ਸੀਗਾ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਹੁਰੇ ਪਰਿਵਾਰ ਵੱਲੋਂ ਉਹਨਾਂ ਦੀ ਧੀ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਸੀਗਾ। ਹਾਲਾਂਕਿ ਕੁੜੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਹੁਰੇ ਪਰਿਵਾਰ ਵਾਲਿਆਂ ਨੂੰ ਸਮਝਾਇਆ ਵੀ ਗਿਆ ਸੀਗਾ, ਪਰ ਉਹ ਬਾਜ਼ ਨਹੀਂ ਆਏ। ਤਾਂ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਸ ਦਿਨ ਉਹਨਾਂ ਦੀ ਧੀ ਨੂੰ ਇੰਨੇ ਬੁਰੀ ਤਰੀਕੇ ਦੇ ਨਾਲ ਮਾਰਿਆ ਗਿਆ ਕਿ ਉਸ ਦੇ ਗਲੇ ਉੱਤੇ ਜਿਹੜੇ ਨੇ ਸੱਟਾਂ ਦੇ ਨਿਸ਼ਾਨ ਵੀ ਨੇ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਉੱਤੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ ਕਿ ਉਹਨਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਤਾਂ ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਪਰਿਵਾਰਕ ਮੈਂਬਰਾਂ ਦਾ ਕੀ ਹਾਲ ਹੈ, ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ। ਪੂਰਾ ਕਹਿ ਲਿਆ ਜਾਵੇ ਕਿ ਇੱਕ ਪਿੰਡ ਹੀ ਇਕੱਠਾ ਹੋਇਆ ਪਿਆ ਇਸ ਦੁੱਖ ਦੀ ਘੜੀ ਦੇ ਵਿੱਚ ਅਤੇ ਇਸ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਹੁਰੇ ਪਰਿਵਾਰ ਵਾਲਿਆਂ ਤੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ ਅਤੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਜਾਣਕਾਰੀ ਵੀ ਮਿਲੀ ਹੈ ਕਿ ਜਦੋਂ ਸਹੁਰੇ ਪਰਿਵਾਰ ਵੱਲੋਂ ਉਸ ਲੜਕੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤਾਂ ਉਸ ਦਾ ਘਰ ਵਾਲਾ ਘਰ ਤੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਪੁਲਿਸ ਵੱਲੋਂ ਉਸ ਨੂੰ ਕਾਬੂ ਕਰ ਲਿੱਤਾ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਉਹ ਵੀ ਨਹਿਰ ਦੇ ਵਿੱਚ ਛਾਲ ਮਾਰਨ ਦੀ ਕੋਸ਼ਿਸ਼ ਕਰਨ ਲੱਗਿਆ ਸੀਗਾ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਉਹਨਾਂ ਨੂੰ ਦਬੋਚ ਲਿਆ ਗਿਆ। ਤਾਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਤਾਂ ਲੜਕੀ ਦਾ ਘਰ ਵਾਲਾ ਤਾਂ ਹੈ ਹੀ, ਪਰ ਦੂਜੇ ਪਾਸੇ ਦੱਸਿਆ ਜਾ ਰਿਹਾ ਕਿ ਪੀੜਤ ਪਰਿਵਾਰ ਵੱਲੋਂ ਜਿਹੜੀ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ। ਪਰ ਉੱਥੇ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਸਾਫ਼ ਤੌਰ ਉੱਤੇ ਕਿਹਾ ਜਾ ਰਿਹਾ ਹੈ ਕਿ ਪੂਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ ਅਤੇ ਪੰਜ ਜਣਿਆਂ ਉੱਤੇ ਜਿਹੜਾ ਮਾਮਲਾ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਉੱਤੇ ਦਰਜ ਕੀਤਾ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਪੀੜਤ ਪਰਿਵਾਰ ਦਾ ਤੇ ਪੁਲਿਸ ਪ੍ਰਸ਼ਾਸਨ ਦਾ, ਸੁਣ ਲੈਂਦੇ ਹਾਂ।
ਤੇ ਕੀ ਘਟਨਾ ਵਾਪਰੀ ਹੈ?
ਮੇਰਾ ਨਾਮ ਬਈ ਅੰਮ੍ਰਿਤਪਾਲ ਸਿੰਘ ਆ, ਪਿੰਡ ਲੱਖਾ ਵਾ। ਤੇ 25 ਅਗਸਤ ਨੂੰ ਮੇਰੀ ਭੈਣ ਦਾ ਵਿਆਹ ਹੋਇਆ ਸੀਗਾ ਤੇ 25 ਅਗਸਤ ਦੇ ਵਿਆਹ ਤੋਂ ਬਾਅਦ ਯਾਨੀ ਕਿ ਅੱਜ ਘਟਨਾ ਮੇਰੀ ਭੈਣ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਸਾਨੂੰ ਪਤਾ ਉਹਨਾਂ ਦੀ ਪੰਚਾਇਤ ਵੱਲੋਂ ਤੜਕੇ ਸੁਬਾਹ 3:30 ਵਜੇ ਦੱਸਿਆ ਜਾਂਦਾ ਵਾ ਫੋਨ ਲਾ ਕੇ, ਤੇ ਜੋ ਕਿ ਇਹਨਾਂ ਨੇ ਜਿਵੇਂ ਦੱਸਿਆ ਸਾਨੂੰ, ਅਸੀਂ ਜਿਵੇਂ ਪੁੱਜੇ ਉੱਥੇ ਤੇ ਉਹਨਾਂ ਦੀ ਹਾਲਤ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਮਿਲੀ ਸਾਨੂੰ, ਤੇ ਉਹਨਾਂ ਦੇ ਗਰਦਨ ਤੇ ਬਹੁਤ ਵਾਰ ਕੀਤੇ ਹੋਏ ਸੀ ਜਿਵੇਂ ਤੇਜ਼ ਕਾਸ ਨਾਲ, ਤੇ ਬਹੁਤ ਹੀ ਗੰਦੀ ਘਟੀਆ ਤਰੀਕੇ ਨਾਲ ਉਹਨਾਂ ਦੀ ਮੌਤ ਕੀਤੀ ਗਈ ਆ। ਤੇ ਵਿਆਹ ਤੋਂ ਬਾਅਦ ਮੁੰਡਾ ਕੁਝ ਪਹਿਲਾਂ ਵੀ ਤੰਗ ਪਰੇਸ਼ਾਨ ਕਰਦਾ ਸੀਗਾ, ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਿਆ, ਪਰ ਉਸਨੇ ਇਹ ਘਟਨਾ ਨੂੰ ਆਖਰ ਨੂੰ ਅੰਜਾਮ ਦੇ ਦਿੱਤਾ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਸੁਣਵਾਈ ਘੱਟ ਹੋ ਰਹੀ ਹੈ ਜੀ, ਸੁਣਵਾਈ ਕੀਤੀ ਜਾਵੇ, ਚੰਗੀ ਤਰੀਕੇ ਨਾਲ ਇਨਸਾਫ ਦਿੱਤਾ ਜਾਵੇ।
ਇਹ ਬਾਹਰ ਵੀ ਜਾਣਾ ਸੀ ਇਹਨੇ?
ਬਾਹਰ ਦਾ ਆਉਣਾ ਜੀ ਲਾਇਆ ਹੋਇਆ ਸੀਗਾ, ਪਰ ਜੇ ਬਣ ਜਾਂਦੇ ਤਾਂ।
ਠੀਕ ਹੈ, ਕਿਹੜਾ ਪਿੰਡ ਮਤਲਬ ਵਿਆਹੀ ਹੋਈ ਸੀ?
ਨਾਰਾਇਣਗੜ੍ਹ ਸੋਹੀਆਂ ਦੀ ਆਈ ਸੀਗੀ।
ਸਾਡੇ ਨੇੜੇ ਹੀ ਘਰ ਆ ਜੀ, ਗਵਾਂਢੀ। ਤੇ 24-25 ਦਿਨ ਹੀ ਹੋਇਆ ਮੁੰਡੇ ਨੂੰ ਵਿਆਹੇ ਨੂੰ। 8 ਤਰੀਕ, 8ਵੇਂ ਮਹੀਨੇ ਦੀ ਕੀ ਕਹਿੰਦੇ 24 ਤਰੀਕ ਨੂੰ ਵਿਆਹਿਆ, 25 ਨੂੰ। ਤੇ ਔਰ ਰਾਤ 2:30 ਵਜੇ ਜਦੋਂ ਮੋਟਰਸਾਈਕਲ ਲੈ ਕੇ ਉਹ ਘਰੋਂ ਗਿਆ, ਘਰਦਿਆਂ ਨੂੰ ਉਹਨਾਂ ਦਿਆਂ ਨੂੰ ਉਦੋਂ ਪਤਾ ਲੱਗਿਆ। ਉਦੋਂ ਬਾਅਦ ਉਹਨਾਂ ਨੇ ਮੈਨੂੰ ਤਾਂ ਪਤਾ ਬੁਲਾ ਲਿਆ। ਅੰਦਰ ਜਦੋਂ ਦੇਖਿਆ ਉਹ ਕੁੜੀ ਦਾ ਕੀ ਕਹਿੰਦੇ ਆ ਬਾਹਰ ਕਰਿਆ ਹੋਏ ਸੀਗੇ, ਕੋਈ ਗਲ ਗੁਲ ਘੁੱਟ ਕੇ ਮਾਰੀ ਵੀ, ਉਹ ਮਰੀ ਵੀ ਸੀਗੀ ਉਦੋਂ। ਚਲੋ ਮੈਂ ਵੀ ਜਾ ਕੇ ਦੇਖੀ ਜੀ, ਉਦੋਂ ਹੈ ਨਹੀਂ ਸੀਗੀ ਉਹ। ਉਦੋਂ ਜਦ ਹੀ ਮੈਂ SHO ਨੂੰ ਫੋਨ ਲਾਇਆ, SHO ਨੇ ਕੀ ਕਹਿੰਦੇ ਆ ਨੰਬਰ ਉਹਦਾ ਟਰੇਸ ਕਰਕੇ ਦਾ ਉਹ ਟੱਲੇਵਾਲ ਦੇ ਪੁਲ ਤੋਂ ਫੜ ਲਿਆ ਉਹਨਾਂ ਨੇ।
ਮੁੰਡਾ ਫੜ ਲਿਆ?
ਹਾਂ, ਮੁੰਡਾ ਫੜ ਲਿਆ ਜੀ। ਉਹ ਵੀ ਨਹਿਰ 'ਚ ਛਾਲ ਮਾਰਦਾ ਸੀ ਉਹ ਮੌਕੇ ਤੇ, ਉਦੋਂ ਹੀ ਦਬਾ ਦਬ ਉਹਨਾਂ ਨੇ ਫੜ ਲਿਆ।
ਸਾਡੇ ਸੁਬਾਹ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਮ੍ਰਿਤਕ ਲੜਕੀ ਦੇ ਪਿਤਾ ਅਜਮੇਰ ਸਿੰਘ ਨੇ ਆਪਣਾ ਬਿਆਨ ਮੇਰੇ ਕੋਲ ਤਹਿਰੀਰ ਕਰਵਾਇਆ ਕਿ ਐਂ ਕਰਕੇ ਮੇਰੀ ਕੁੜੀ ਨੂੰ ਉਹਦੇ ਸਹੁਰਿਆਂ ਨੇ ਮਾਰ ਦਿੱਤਾ। ਅਸੀਂ ਮੌਕੇ ਤੇ ਜਾ ਕੇ ਉਹਨੂੰ ਨਾਲ ਲੈ ਕੇ ਜਦੋਂ ਮੌਕੇ ਤੇ ਗਏ, ਉੱਥੇ ਜਾ ਕੇ ਪੂਰੇ ਕਾਇਦੇ ਕਾਨੂੰਨ ਨਾਲ ਸਾਰਾ ਉੱਥੋਂ ਐਵੀਡੈਂਸ ਕਲੈਕਟ ਕਰਕੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਸੀ ਤੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਸੀ। ਹੁਣ ਅਸੀਂ ਪੋਸਟਮਾਰਟਮ ਕਰਵਾ ਕੇ ਬਾਕੀ ਅਗਲੀ ਗੱਲ ਜਿਹੜੀ ਤਫਤੀਸ਼ ਆ ਉਹ ਅਮਲ 'ਚ ਲਿਆਵਾਂਗੇ ਤੇ ਇਹਦੇ ਤੇ ਮੁਕੱਦਮਾ ਨੰਬਰ 43 ਮਿਤੀ ਅੱਜ ਦੀ 2024 ਅਧੀਨ ਧਾਰਾ 103 ਦਰਜ ਰਜਿਸਟਰ ਹੋਇਆ। ਤੇ ਨਹੀਂ, ਹਾਲੇ ਤੱਕ ਕੋਈ ਅਰੈਸਟ।